ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦਾ ਨਸ਼ੇ ਦੇ ਵਿਰੁੱਧ ਜਿਹੜਾ ਇੱਕ ਅਭਿਆਨ ਚੱਲ ਰਿਹਾ ਹੈ, ਪੂਰੇ ਹੀ ਪੰਜਾਬ ਦੇ ਅੰਦਰ ਨਸ਼ੇ ਦੀ ਸਫਾਇਆ ਜਿਹੜਾ ਨਸ਼ੇ ਦਾ ਉਹ ਕੀਤਾ ਜਾ ਰਿਹਾ ਹੈ ਤੇ ਸਰਕਾਰ ਦੇ ਵੱਲੋਂ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਆ। ਪਰ ਹੁਣ ਤੁਹਾਨੂੰ ਦੱਸ ਦਈਏ ਵੀ ਇੱਕ ਗੱਲਬਾਤ ਸਾਹਮਣੇ ਆਈ ਹੈ ਜੀ ਰਾਜਾ ਵੜਿੰਗ ਹੋਰਾਂ ਦੀ, ਜਿੱਥੇ ਕਿ ਦੋਸਤੋ ਉਹਨਾਂ ਨੇ ਆਪਣੀ ਇੱਕ ਇੰਟਰਵਿਊ ਦੇ ਦੌਰਾਨ ਜ਼ਿਕਰ ਕੀਤਾ ਕਿ ਜਿੰਨਾ ਮਰਜ਼ੀ ਜ਼ੋਰ ਲਾ ਲਿਆ ਜਾਵੇ ਪਰ ਨਸ਼ੇ ਨੂੰ ਓਨਾ ਚਿਰ ਆਪਾਂ ਨਹੀਂ ਉਹ ਬੰਦ ਕਰ ਸਕਦੇ ਜਿੰਨਾ ਚਿਰ ਉਸ ਦੀ ਜਿਹੜੀ ਡਿਮਾਂਡ ਹੈ ਉਹ ਨਹੀਂ ਬੰਦ ਹੁੰਦੀ। ਪੰਜਾਬ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਲੋਕ ਅਫੀਮ ਤੇ ਭੁੱਕੀ ਜਿਹੜੇ ਖਾ ਕੇ ਕੰਮ ਕਰਦੇ ਸੀ, ਤਾਂ ਉਹ ਵੀ ਲੋਕ ਹੁਣ ਸਿੰਥੈਟਿਕ ਨਸ਼ਿਆਂ ਦੇ ਵੱਲ ਹੋ ਤੁਰੇ ਆ। ਹੋਰ ਕੀ ਕੁਝ ਆਖ ਰਹੇ ਆ ਰਾਜਾ ਵੜਿੰਗ, ਆਜੋ ਫਿਰ ਤੁਹਾਨੂੰ ਵੀ ਸੁਣਾਉਂਦੇ ਉਹਨਾਂ ਦੀ ਇਹ ਗੱਲਬਾਤ।
ਨਸ਼ੇ ਦਾ ਬਿਲਕੁਲ ਜਿੰਨਾ ਚਿਰ ਡਿਮਾਂਡ ਰਹੇਗੀ, ਓਨਾ ਚਿਰ ਸਪਲਾਈ ਕੋਈ ਦੁਨੀਆ ਦੀ ਤਾਕਤ ਬੰਦ ਨਹੀਂ ਕਰ ਸਕਦੀ। ਅਲਟਰਨੇਟਿਵ ਜਿੰਨਾ ਚਿਰ ਨਹੀਂ ਆਏਗਾ, ਸੌ ਪਰਸੈਂਟ ਧਰਮਵੀਰ ਗਾਂਧੀ ਨੇ ਜੋ ਕਿਹਾ ਸੀ ਉਹ ਬਿਲਕੁਲ ਠੀਕ ਕਿਹਾ ਸੀਗਾ। Although I don't believe in any ਨਸ਼ਾ, ਨਸ਼ਾ ਤਾਂ ਚਾਹ ਦਾ ਵੀ ਮਾੜਾ ਹੈਗਾ। ਜਦੋਂ ਅਸੀਂ ਹੁਣ ਪਿੰਡਾਂ 'ਚ ਲੋਕਾਂ ਨੂੰ ਮਿਲਦੇ ਹਾਂ, ਉਹ ਕਹਿੰਦੇ ਜਿਹੜਾ ਅਫੀਮ ਨਸ਼ਾ ਸੀਗਾ ਇਹ ਸਾਡੀ ਸਿਹਤ ਵੀ ਠੀਕ ਰੱਖਦਾ ਸੀ, ਕਈ ਕਹਿੰਦੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ ਸੀ। ਕਈ ਫੇਰ ਕਹਿ ਰਹੇ I am against all the ਨਸ਼ਾਸ, but ਕਈ ਵਾਰੀ ਸਾਨੂੰ ਇਸ ਚੀਜ਼ ਤੋਂ ਹਟਾਉਣ ਵਾਸਤੇ ਇਸ ਤੇ ਆਲਟਰਨੇਟਿਵ ਤੁਹਾਨੂੰ ਲੈ ਕੇ ਆਉਣਾ ਪਊਗਾ।
ਸੋ ਇਸ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਿਓ ਤੇ ਹੋਰ ਤਾਜ਼ਾ ਵੀਡੀਓਜ਼ ਦੇਖਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।